ਦੇ ਵਿੱਚ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੇ ਜਿਹੜੇ ਹੈਗੇ ਆ ਅੱਛੇ ਕੰਮ ਹੋਏ ਆ ਪੰਜਾਬ ਦੇ ਵਿੱਚ, ਜਿਹਨੂੰ ਆਪਾਂ ਗੁੱਡ ਗਵਰਨੈਂਸ ਕਹਿ ਸਕਦੇ ਹਾਂ। ਪੰਜਾਬ ਦੇ ਤਕਰੀਬਨ 90% ਲੋਕਾਂ ਨੂੰ
ਕਿ ਜਿਹੜਾ ਵੀ ਬੰਦਾ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਇੱਕ ਵੀ ਪੈਸਾ ਖਾਊਗਾ, ਭਾਵੇਂ ਉਹ ਕਿਸੇ ਵੀ ਤਰੀਕੇ ਨਾਲ ਭ੍ਰਿਸ਼ਟਾਚਾਰ ਕਰੇ, ਭਾਵੇਂ ਉਹ ਕੋਈ ਅਫਸਰ ਹੋਵੇ, ਕੋਈ ਕਾਗਜ਼ ਦੇਣ ਦਾ ਜਾਂ ਮੋਹਰ ਲਾਉਣ ਦਾ ਜਾਂ NOC ਦੇਣ ਦਾ, ਬਿਲਕੁਲ ਬਰਦਾਸ਼ਤ ਨਹੀਂ ਹੋਊਗਾ।
ਪੰਜਾਬ ਸਰਕਾਰ ਕਰ ਰਹੀ ਹੈ ਤੁਹਾਡੀ ਜ਼ਿੰਦਗੀ ਨੂੰ ਸੁਖਾਲਾ। ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਲਈ ਉਹਨਾਂ ਦਾ ਇੱਕ ਵੱਡਾ ਉਪਰਾਲਾ, ਯਾਨੀ ਕਿ ਐਂਟੀ ਕਰਪਸ਼ਨ ਨੰਬਰ ਜਿਹੜਾ ਆ ਉਸ ਨੂੰ ਲਾਂਚ ਕਰਨਾ।
ਪਹਿਲਾਂ ਅਸੀਂ ਕੋਈ ਵੀ ਸਰਕਾਰੀ ਕੰਮ ਹੁੰਦੇ ਸੀਗੇ ਤਾਂ ਦਫ਼ਤਰੀ ਜਾਣਾ ਪੈਂਦਾ ਸੀ, ਕਿਤੇ ਵੀ ਜਾਂਦੇ ਸੀ ਤਾਂ ਰਿਸ਼ਵਤ ਮੰਗਦੇ ਸੀ। ਜਦ ਦੀ ਭਗਵੰਤ ਮਾਨ ਸਰਕਾਰ ਆਈ ਆ, ਸਾਨੂੰ ਕੋਈ ਵੀ ਰਿਸ਼ਵਤ ਦੇਣ ਦੀ ਲੋੜ ਨਹੀਂ ਪੈਂਦੀ ਔਰ ਇੱਕ ਦਿਨ ਦੇ ਵਿੱਚ ਹੀ ਸਾਡੇ ਸਾਰੇ ਕੰਮ ਕੀਤੇ ਜਾਂਦੇ।
ਜਿਵੇਂ ਕਿ ਮੈਂ ਤਹਿਸੀਲ ਗੁਰਾਇਆਂ ਦੇ ਵਿੱਚ ਗਿਆ ਪਾਵਰ ਅਟਾਰਨੀ ਕਰਾਉਣ, ਉੱਥੇ ਮੇਰਾ 1 ਰੁਪਈਆ ਤੱਕ ਨਹੀਂ ਲੱਗਿਆ। ਛੇਤੀ ਤੋਂ ਛੇਤੀ ਮੇਰਾ ਕੰਮ ਹੋਇਆ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ।
ਜੇ ਕੋਈ ਸਰਕਾਰੀ ਕੰਮ ਦੇ ਬਦਲੇ ਮੰਗਦਾ ਹੈ ਰਿਸ਼ਵਤ, ਤਾਂ ਤੁਸੀਂ ਵੀਡੀਓ ਬਣਾ ਕੇ ਜਾਂ ਫਿਰ ਕਾਲ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ 9501200200।
85-90% ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਨਹੀਂ ਆਉਂਦਾ, ਫ੍ਰੀ ਮਿਲੀ ਆ, ਔਰ ਕਿਸਾਨਾਂ ਨੂੰ ਬਿਜਲੀ ਦਿਨ ਨੂੰ ਮਿਲ ਰਹੀ ਆ। ਇਸ ਤੋਂ ਸਿਵਾਏ ਜਿਹੜਾ ਮੇਰਾ ਆਪਣਾ ਫੀਲਡ ਆ ਜਿਹੜਾ ਸਿਹਤ ਦੇ ਮਹਿਕਮੇ ਦੇ ਵਿੱਚ, ਇਹਦੇ ਵਿੱਚ ਮੁਹੱਲਾ ਕਲੀਨਿਕ ਦੇ ਵਿੱਚ ਸਾਡੇ ਹੁਣ 2 ਕਰੋੜ 99 ਲੱਖ ਲੋਕ ਜਿਹੜੇ ਆ ਮੁਹੱਲਾ ਕਲੀਨਿਕ 'ਚੋਂ ਦਵਾਈ ਲੈ ਚੁੱਕੇ ਆ ਜੀ, ਜਿਹੜੇ ਪਿਛਲੇ ਜਦੋਂ ਦਾ ਆਪਾਂ ਸ਼ੁਰੂ ਕੀਤਾ ਇਨੀਸ਼ੀਏਟਿਵ ਇਹ, ਜਿਹਦੇ ਚੋਂ ਤਕਰੀਬਨ ਤਕਰੀਬਨ 1 ਕਰੋੜ 20 ਲੱਖ ਜਿਹਨਾਂ ਨੂੰ ਅਸੀਂ ਯੂਨੀਕ ਪੇਸ਼ੈਂਟਸ ਕਹਿੰਦੇ ਆ, ਜਿਹੜੇ ਇੱਕ ਵਾਰੀ ਮੁਹੱਲਾ ਕਲੀਨਿਕ 'ਚ ਆਏ ਆ। ਔਰ ਇਸੇ ਤਰ੍ਹਾਂ ਜਿਹੜਾ ਸੈਕੰਡਰੀ ਕੇਅਰ ਆ, ਸਾਡੇ ਜਿਹੜੇ ਡਿਸਟ੍ਰਿਕਟ ਹਸਪੀਟਲ ਆ, ਸਬ ਡਿਵੀਜ਼ਨ ਹਸਪੀਟਲ ਆ, ਉਹਨਾਂ ਦੇ ਵਿੱਚ ਐਕਸਰੇ, ਅਲਟਰਾਸਾਊਂਡ ਫਰੀ ਹੋ ਰਹੇ ਆ ਸਾਰੇ ਪੇਸ਼ੈਂਟਸ ਦੇ, ਔਰ ਦਵਾਈਆਂ ਜਿਹੜੀ ਫ੍ਰੀ ਮੈਡੀਸਨ ਦੀ ਸਪਲਾਈ ਆ ਜਿਹੜੀ ਹੈਗੀ ਆ, ਉਹ ਅਸੀਂ ਯਕੀਨੀ ਬਣਾਈ ਆ। ਔਰ ਮੈਂ ਖੁਦ ਜਾ ਕੇ ਰਿਪੋਰਟ ਲੈ ਰਿਹਾ ਹੈਗਾ, ਤਕਰੀਬਨ ਤਕਰੀਬਨ ਜਿਹੜੇ ਪੇਸ਼ੈਂਟਸ ਆ 90-95% ਪੇਸ਼ੈਂਟ ਕਹਿ ਰਹੇ ਸਾਨੂੰ ਦਵਾਈਆਂ ਮਿਲ ਰਹੀਆਂ ਜੋ ਪਹਿਲਾਂ ਨਹੀਂ ਮਿਲਦੀਆਂ ਸੀ। ਸੋ ਕਾਫੀ ਅੱਛਾ ਜਿਹੜਾ ਸਿਹਤ ਦੇ ਮਹਿਕਮੇ 'ਚ। ਇਸੇ ਤਰ੍ਹਾਂ ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ ਜਿਹੜੇ ਹੈਗੇ ਆ, ਉਹ ਸਕੂਲਾਂ ਦੀ ਹਾਲਤ ਠੀਕ ਹੋਈ ਆ, ਜਿਹੜੇ ਸਕੂਲ ਆਫ ਐਮੀਨੈਂਸ ਹੈ, ਐਜੂਕੇਸ਼ਨ ਦੇ ਵਿੱਚ ਵੀ ਬਹੁਤ ਸਾਰੇ ਅੱਛੇ ਕੰਮ ਹੋਏ ਆ, ਹੋਰ ਵੀ ਜਿਹੜੇ ਬਹੁਤ ਸਾਰੇ ਫੀਲਡਸ ਆ। ਮੈਂ ਇੱਕ ਵਾਰੀ ਫਿਰ ਸਾਰਿਆਂ ਦਾ, ਲੋਕਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਜਿਹੜੇ ਬਾਕੀ ਵੀ ਕੰਮ ਇਸ ਤਰ੍ਹਾਂ ਕਰਦੇ ਰਵਾਂਗੇ। ਹੁਣ ਇੱਕ ਹੋਰ ਜਿਹੜੀ ਸਾਡਾ ਵਾਅਦਾ ਸੀਗਾ, ਉਹ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਅੱਜ ਦੀ ਮੇਰੀ ਜਿਹੜੀ ਵਿਜ਼ਿਟ ਹੈ ਦਾ ਪਰਪਸ ਹੈ ਯੁੱਧ ਨਸ਼ੇ ਵਿਰੁੱਧ ਜਿਹੜੀ ਉਸ ਕੈਂਪੇਨ ਦੇ ਵਿੱਚ ਆ ਕੇ, ਇਹਦੇ ਵਿੱਚ ਦੋ ਆਸਪੈਕਟ ਹੈ ਜੀ। ਇੱਕ ਜਿਹੜੇ ਮੇਰੇ ਚਾਰ ਕੁਲੀਗ ਹੈਗੇ ਸਾਡੇ ਜਿਹੜੇ ਕੈਬਨਿਟ ਸਬ ਕਮੇਟੀ ਦੇ ਮੈਂਬਰ, ਉਹ ਉਹ ਇਨਫੋਰਸਮੈਂਟ ਪਾਰਟ ਦੇਖਦੇ ਆ, ਸਪਲਾਈ ਰਿਡਕਸ਼ਨ ਦੇ ਨਾਲ ਉਹ ਜਾ ਕੇ ਮੀਟਿੰਗਾਂ ਕਰ ਰਹੇ ਆ। ਮੇਰਾ ਕੰਮ ਹੈ ਜਿਹੜਾ ਉਹ ਹੈਗਾ ਹਾਰਮ ਰਿਡਕਸ਼ਨ, ਸਟਿਗਮਾ ਰਿਡਕਸ਼ਨ ਤੇ ਡਿਮਾਂਡ ਰਿਡਕਸ਼ਨ। ਤੇ ਮੈਂ ਜਿੰਨੇ ਸਾਡੇ ਡੀ ਐਡਿਕਸ਼ਨ ਸੈਂਟਰ ਹੈਗੇ ਆ ਔਰ ਰੀਹੈਬ ਸੈਂਟਰ ਹੈਗੇ ਆ, ਜਲੰਧਰ ਸਾਡਾ ਬੜਾ ਅੱਛਾ ਇੱਕ ਜ਼ਿਲ੍ਹਾ ਹੈਗਾ, ਸਭ ਤੋਂ ਵੱਡਾ ਡੀ ਐਡਿਕਸ਼ਨ ਰੀਹੈਬ ਸੈਂਟਰ, ਜਿਹਦੇ 'ਚ 50 ਬੈੱਡ ਡੀ ਐਡਿਕਸ਼ਨ ਦੇ ਵਿੱਚ, 50 ਰੀਹੈਬ ਦੇ ਵਿੱਚ, ਔਰ ਇਸੇ ਤਰ੍ਹਾਂ ਜ਼ਿਲ੍ਹੇ ਦੇ ਵਿੱਚ 285 ਡੀ ਐਡਿਕਸ਼ਨ ਔਰ 400 ਦੇ ਕਰੀਬ ਜਿਹੜੇ ਹੈਗੇ ਆ ਰੀਹੈਬਿਲਿਟੇਸ਼ਨ ਦੇ ਬੈੱਡਸ ਹੈਗੇ ਆ। ਸਾਡੇ ਕੋਲ ਸਹੂਲਤ ਹੈਗੀ ਆ। ਇੱਕ ਪਾਸੇ ਸਾਡੀਆਂ ਜਿਹੜੀਆਂ ਜੇਲ੍ਹਾਂ ਹੈਗੀਆਂ ਓਵਰ ਕਰਾਊਡਡ ਆ, 26,000 ਦੀ ਕਪੈਸਿਟੀ ਆ ਤੇ 30,000 ਤੋਂ ਜ਼ਿਆਦਾ ਉੱਥੇ ਇਨਮੇਟਸ ਹੈਗੇ ਆ, ਅੰਡਰ ਟਰਾਇਲਸ ਹੈਗੇ ਆ। ਉਹ 'ਚੋਂ 40% ਜਿਹੜੇ ਹੁੰਦੇ ਆ ਤਕਰੀਬਨ ਜਿਹੜੇ ਹੈਗੇ ਆ ਉਹ ਡਰੱਗ, ਨਾਰਕੋਟਿਕਸ ਜਾਂ ਡਰੱਗਸ ਦੇ ਨਾਲ ਰਿਲੇਟਡ ਹੁੰਦੇ ਆ। ਸੋ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਬੰਦੇ ਕੰਜ਼ੰਪਸ਼ਨ ਵਾਲੇ ਆ, ਜਿਹੜੇ ਨਸ਼ੇੜੀ ਆ, ਜਿਹੜੇ ਮਤਲਬ ਫਸਟ ਟਾਈਮ ਯੂਜ਼ਰ ਹੈ, ਜਿਹੜੇ ਹਾਰਡ ਕੋਰ ਨਹੀਂ ਹੈ, ਜਿਨ੍ਹਾਂ ਨੇ ਕਦੇ ਕੋਈ ਕ੍ਰਾਈਮ ਨਹੀਂ ਕੀਤਾ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਲਿਆ ਕੇ ਜੋ ਸਾਡਾ ਨਵਾਂ ਇਨੀਸ਼ੀਏਟਿਵ ਅਸੀਂ ਦੋ ਤਿੰਨ ਸ਼ੁਰੂ ਕਰ ਰਹੇ ਹਾਂ ਇਹਦੇ ਵਾਸਤੇ, ਉਹ ਹੈਗਾ ਵੀ ਇੱਕ ਤਾਂ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਦੇ ਇਮੀਡੀਏਟਲੀ ਟੀਕੇ ਬੰਦ ਕਰਾਉਣੇ ਆ ਤੇ ਉਹਨਾਂ ਨੂੰ ਓਰਲ ਸਬਸਟੀਟਿਊਸ਼ਨ ਥੈਰੇਪੀ ਤੇ ਲੈ ਕੇ ਆਉਣਾ। ਉਹਦੇ ਨਾਲ ਓਵਰਡੋਜ਼ ਡੈਥਸ ਘੱਟ ਹੋਣਗੀਆਂ, ਹੈਪੇਟਾਈਟਸ ਦੀ ਨਹੀਂ ਵਧੇਗਾ, ਕਾਲਾ ਪੀਲੀਆ ਨਹੀਂ ਹੋਏਗਾ, ਏਡਸ ਦੀ ਬਿਮਾਰੀ ਨਹੀਂ ਹੋਏਗਾ, ਲੋਕਾਂ ਨੂੰ ਬੈਨੀਫਿਟ ਦੱਸ ਕੇ। ਤੇ ਦੂਜਾ ਅਸੀਂ ਇੱਕ ਨਵਾਂ ਇਹ ਕਰਦੇ ਹਾਂ ਵੀ ਅਸੀਂ ਹਰ ਇੱਕ ਜਿੱਥੇ ਵੀ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ ਹੈ, ਸਰਕਾਰੀ ਹੋਵੇ, ਪ੍ਰਾਈਵੇਟ ਹੋਵੇ, ਉਹਦੇ ਨਾਲ ਇੱਕ ਨਾਰਕੋਟਿਕ ਅਨੋਨਿਮਸ ਇੱਕ ਸਪੋਰਟ ਗਰੁੱਪ ਬਣਾਉਣਾ, ਜਿੱਥੋਂ ਆਉਂਦਾ ਬੰਦਾ ਉਹਦੇ ਪਿੰਡ ਵਿੱਚ, ਉਹਦੇ ਮੁਹੱਲੇ ਦੇ ਵਿੱਚ ਜਿਹੜੇ ਬੰਦੇ ਨਸ਼ਾ ਨਹੀਂ ਕਰਦੇ, ਖਾਸ ਕਰਕੇ ਜਿਹੜੇ ਨਸ਼ਾ ਕਰਦੇ ਸੀ ਛੱਡ ਚੁੱਕੇ ਆ, ਔਰ ਉਹਨਾਂ ਦੇ ਵਿੱਚੋਂ ਵੀ ਜਿਹੜੇ ਕੋਈ ਨਾ ਕੋਈ ਕੰਮ ਕਰਦੇ ਆ, ਜਿਹੜਾ ਆਪਣਾ ਅੱਛਾ ਕੰਮ ਕਰਦੇ ਆ, ਉਹਨਾਂ ਨੂੰ ਸਪੋਰਟ ਗਰੁੱਪ ਬਣਾਉਣਾ, ਕਿਉਂਕਿ ਉਸ ਮੁਸ਼ਕਲ ਦੇ ਵਿੱਚੋਂ ਲੰਘ ਚੁੱਕੇ ਆ ਕਿ ਜਦੋਂ ਬੰਦਾ ਨਸ਼ਾ ਛੱਡਦਾ ਉਹਨੂੰ ਤੋੜ ਲੱਗਦੀ ਆ। ਇੱਕ ਉਹਨਾਂ ਦਾ ਸਪੋਰਟ ਗਰੁੱਪ ਬਣਾਉਣਾ, ਇਹਦੇ ਨਾਲ ਫੈਮਿਲੀ ਕਾਉਂਸਲਿੰਗ ਔਰ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ, ਇਹ ਇੱਕ ਨਵੀਂ ਅਪਰੋਚ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਵਿੱਚ ਅਸੀਂ ਜਿਸ ਤਰ੍ਹਾਂ ਸਨ ਫਾਊਂਡੇਸ਼ਨ ਨੇ ਇੱਥੇ ਵੀ, ਪਟਿਆਲੇ ਦੇ ਵਿੱਚ ਵੀ, ਅੰਮ੍ਰਿਤਸਰ ਦੇ ਵਿੱਚ ਵੀ ਸਕਿੱਲ ਡਿਵੈਲਪਮੈਂਟ, ਇਸੇ ਤਰ੍ਹਾਂ ਅਸੀਂ ITI, PAU, agriculture ਦੇ ਨਾਲ ਜਾਂ ਹੋਰ ਬਹੁਤ ਸਾਰੇ, ਜਿਸ ਤਰ੍ਹਾਂ ਤੁਹਾਡੇ ਇੱਥੇ ਇੰਡਸਟਰੀ ਆ, ਇੰਡਸਟਰੀ ਨਾਲ ਮਿਲ ਕੇ ਵੀ ਤੁਹਾਨੂੰ ਕਿਹੜੇ ਕਿਹੜੇ ਸਕਿੱਲ ਦੇ ਬੰਦੇ ਚਾਹੀਦੇ ਆ, ਬਾਹਰੋਂ ਆਉਂਦੇ ਆ, ਫੁੱਟਬਾਲ ਬਣਦੇ ਆ ਇੱਥੇ, ਇੱਥੇ ਤੁਹਾਡੇ ਕ੍ਰਿਕਟ ਦੇ ਬੈਟ ਬਣਦੇ, ਸਪੋਰਟਸ ਦੀ ਇੰਡਸਟਰੀ ਬਹੁਤ ਅੱਛੀ ਆ। ਮੇਰੇ ਖਿਆਲ ਈਵਨ ਜਿਹੜੇ ਤੁਹਾਡੇ ਟਰੱਕਾਂ ਦੀਆਂ ਜਾਂ ਦੂਜੀਆਂ ਬਾਡੀ ਬਿਲਡਿੰਗ ਦੀ ਉਹ ਵੀ ਇੰਡਸਟਰੀ ਆ ਬਹੁਤ, ਵੀ ਤੁਹਾਨੂੰ ਕਿਹੜੇ ਕਿਹੜੇ ਸਕਿੱਲ ਦੇ ਬੰਦੇ ਚਾਹੀਦੇ ਆ, ਬਾਹਰੋਂ ਆਉਂਦੇ ਆ, ਫੁੱਟਬਾਲ ਬਣਦੇ ਆ ਇੱਥੇ, ਇੱਥੇ ਤੁਹਾਡੇ ਕ੍ਰਿਕਟ ਦੇ ਬੈਟ ਬਣਦੇ, ਸਪੋਰਟਸ ਦੀ ਇੰਡਸਟਰੀ ਬਹੁਤ ਅੱਛੀ ਆ। ਮੇਰੇ ਖਿਆਲ ਈਵਨ ਜਿਹੜੇ ਤੁਹਾਡੇ ਟਰੱਕਾਂ ਦੀਆਂ ਜਾਂ ਦੂਜੀਆਂ ਬਾਡੀ ਬਿਲਡਿੰਗ ਦੀ ਉਹ ਵੀ ਇੰਡਸਟਰੀ ਆ, ਬਹੁਤ ਸਾਰੀਆਂ ਇੰਡਸਟਰੀ ਆ ਇੱਥੇ, ਡਾਈਨਿੰਗ ਐਂਡ ਟੈਨਿੰਗ, ਉਹ ਵਾਲੇ ਬੱਚਿਆਂ ਨੂੰ ਕੋਰਸਸ ਕਰਾ ਕੇ ਨਾਰਮਲ ਬੱਚਿਆਂ ਦੇ ਨਾਲ ਉਹ ਵਾਲੀ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਇੰਪਲੋਇਮੈਂਟ ਦੇਣਾ। ਔਰ ਜਿਹੜੀਆਂ ਗੌਰਮੈਂਟ ਦੀਆਂ ਸਕੀਮਾਂ, DC ਸਾਹਿਬ ਬੈਠੇ ਆ, ਮੈਡਮ ਕਮਿਸ਼ਨਰ ਪੁਲਿਸ ਬੈਠੇ ਆ, ਤੁਹਾਡੇ ਸਾਡੇ ਸਿਹਤ ਵਾਲੇ ਆ, ਕਿ ਬੱਚਿਆਂ ਨੂੰ ਉਹ ਵਾਲੀ ਟ੍ਰੇਨਿੰਗ ਦੇ ਕੇ ਅਸੀਂ ਗੌਰਮੈਂਟ ਦੀਆਂ ਸਕੀਮਾਂ ਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਗ੍ਰਾਂਟ ਦੇ ਕੇ ਔਰ ਉਹਨਾਂ ਨੂੰ ਕੋਈ ਨਾ ਕੋਈ ਕੰਮ ਸ਼ੁਰੂ ਕਰਕੇ ਉਹਨਾਂ ਨੂੰ ਨਸ਼ੇ ਨਾਲੋਂ ਤੋੜ ਕੇ ਕਿਸੇ ਕੰਮ ਦੇ ਨਾਲ, ਰੁਜ਼ਗਾਰ ਦੇ ਨਾਲ, ਉਹਨਾਂ ਨੂੰ ਕੋਈ ਹੁਨਰ ਦੇ ਕੇ ਉਹਦੇ ਨਾਲ ਜੋੜਨਾ ਉਹਨਾਂ ਨੂੰ। ਸੋ ਇਹ ਇੱਕ ਨਵੀਂ ਜਿਹੜੀ ਅਪਰੋਚ ਹੈ ਸਾਡੇ ਮੁੱਖ ਮੰਤਰੀ ਸਾਹਿਬ ਦੀ ਰੰਗਲਾ ਪੰਜਾਬ ਬਣਾਉਣ ਵਾਸਤੇ, ਉਹਨੂੰ ਰੰਗਲੇ ਪੰਜਾਬ ਦੇ ਬ੍ਰਾਂਡ ਅੰਬੈਸਡਰ ਬਣਾਉਣਾ। ਔਰ ਸਾਡੇ ਜਿਹੜੇ ਨੈਸ਼ਨਲ ਕਨਵੀਨਰ ਹੈ, ਜਿਨ੍ਹਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਇਹ ਵਾਅਦਾ ਅਸੀਂ ਹੁਣ ਪੂਰਾ ਕਰਨ ਜਾ ਰਹੇ ਹਾਂ। ਔਰ ਇਹ ਸਾਡੀ ਕੰਪੇਨ ਲਗਾਤਾਰ ਚੱਲੇਗੀ ਔਰ ਕਿਸੇ ਨੂੰ ਕੋਈ ਗਲਤਫਹਿਮੀ ਨਹੀਂ ਹੋਣੀ ਚਾਹੀਦੀ, ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰੇਗਾ, ਜਿਹੜਾ ਸਾਡੇ ਬੱਚਿਆਂ ਨੂੰ ਬਰਬਾਦ ਕਰੇਗਾ, ਜਿਹੜੇ ਸਕੂਲਾਂ ਤੱਕ ਨਸ਼ੇ ਪਹੁੰਚਾ ਰਹੇ ਆ, ਉਹ ਅਸੀਂ ਉਹ ਜਿਹੜੇ ਉਹ ਬੰਦੇ ਆ, ਪੁਲਿਸ ਉਹਨਾਂ ਨੂੰ ਸੰਭਾਲੇਗੀ, ਉਹਨਾਂ ਨੂੰ ਬਰਬਾਦ ਕਰੇਗੀ। ਅਸੀਂ ਆਪਣੀ ਜਵਾਨੀ ਨਹੀਂ ਬਰਬਾਦ ਹੋਣ ਦਿਆਂਗੇ, ਆਪਣੇ ਬਚਪਨ ਨੂੰ ਬਰਬਾਦ ਨਹੀਂ ਹੋਣ ਦਿਆਂਗੇ। ਸੋ ਇਹ ਤਹੱਈਆ ਕਰਕੇ ਪੰਜਾਬ ਸਰਕਾਰ ਲੱਗੀ ਹੋਈ ਆ। ਤੇ ਇਹਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ ਕਿ ਪਾਕਿਸਤਾਨ ਤੋਂ ਨਸ਼ਾ ਆ ਰਿਹਾ, ਨੇਬਰਿੰਗ ਸਟੇਟਸ ਤੋਂ ਨਸ਼ਾ ਆ ਰਿਹਾ ਹੈਗਾ। ਸੋ ਇਹ ਕੋਈ ਇਕੱਲੇ ਪੰਜਾਬ ਦੀ ਪ੍ਰੋਬਲਮ ਨਹੀਂ ਹੈ, but I can assure you ਕਿ ਇਹਦਾ ਜਿਹੜਾ ਹੱਲ ਹੈ, ਜਿਹੜਾ ਸਸਟੇਨੇਬਲ ਇਹਦਾ ਹੱਲ ਹੈ, ਉਹ ਪੰਜਾਬ ਦੇ ਲੋਕ ਇਕੱਠੇ ਹੋ ਕੇ ਦੇਣਗੇ। ਸੋ ਇਹ ਮੇਰੀ ਅੱਜ ਦੀ ਜਿਹੜੀ ਵਿਜ਼ਿਟ ਹੈ, ਉਹਦਾ ਪਰਪਸ ਹੈ।
ਸਰ, ਇੱਕ ਜਲੰਧਰ ਦੇ ਇੱਕ ਪਿੰਡ ਦੇ ਵਿੱਚ ਨਾ 2-3 ਦਿਨ ਪਹਿਲਾਂ ਇੱਕ ਗ੍ਰਨੇਡ ਵੀ ਪਾਕਿਸਤਾਨੀ ਡੌਨ ਦੇ ਵੱਲੋਂ ਸੁਟਵਾਇਆ ਗਿਆ। ਉਹਨੇ ਵੀਡੀਓ ਵੀ ਜਾਰੀ ਕੀਤੀ ਹੈ। ਸੀਐਮ ਸਾਹਿਬ ਦਾ ਵੀ ਇੱਕ ਬਿਆਨ ਆਇਆ ਸੀ ਕੁਝ ਦਿਨ ਪਹਿਲਾਂ, ਉਹਨਾਂ ਨੇ ਕਿਹਾ ਕਿ ਜਿਹੜੇ ਨਸ਼ਾ ਤਸਕਰਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਜਿਹੜੇ ਪਾਕਿਸਤਾਨ ਦੇ ਵਿੱਚ ਕਾਫੀ ਬੌਖਲਾਹਟ ਹੈ ਤੇ ਲਗਾਤਾਰ ਇੱਦਾਂ ਦੇ ਹਮਲੇ ਜਿਹੜੇ ਉਹ ਕਰਵਾਏ ਜਾ ਰਹੇ ਨੇ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਹਾਂ, ਬਿਲਕੁਲ, ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ, ਮੈਂ 100% ਉਹਦੇ ਨਾਲ ਸਹਿਮਤ ਹਾਂ। ਪੰਜਾਬ ਨੇ ਬਹੁਤ ਲੰਬਾ ਸਮਾਂ ਸੰਤਾਪ ਭੋਗਿਆ, ਜਿਹਨੂੰ ਅਸੀਂ ਟੈਰੋਰਿਜ਼ਮ ਦਾ ਦੌਰ ਕਹਿੰਦੇ ਹਾਂ, ਅੱਤਵਾਦ ਦਾ ਦੌਰ ਕਹਿੰਦੇ ਹਾਂ। ਉਹ ਇਕੱਲਾ ਅੱਤਵਾਦ ਨਹੀਂ ਸੀ, ਇਹਦੀ ਪੂਰੀ ਟਰਮ ਹੈ ਨਾਰਕੋ ਟੈਰੋਰਿਜ਼ਮ। ਜਿਹੜਾ ਇਹਦੀ ਫੰਡਿੰਗ ਹੁੰਦੀ ਆ, ਉਹ ਨਾਰਕੋਟਿਕ ਟ੍ਰੇਡ ਦੇ ਨਾਲ ਹੁੰਦੀ ਆ। ਤੇ ਉਹ ਜਿਹੜਾ ਪਹਿਲਾਂ ਟੈਰਰਿਸਟ ਸੀਗਾ, ਹੁਣ ਉਹ ਗੈਂਗਸਟਰ ਬਣ ਗਏ ਹੋਏ ਆ। ਤੇ ਇਹ ਕਿਤੇ ਨਾ ਕਿਤੇ ਜਿਹੜਾ, ਕਿਉਂਕਿ ਜਿਹੜੇ ਮਾੜੇ ਬੰਦੇ ਆ, ਜਿਹੜੇ ਧੰਦਾ ਕਰਦੇ ਆ, ਉਹਨਾਂ ਦੀ ਫੰਡਿੰਗ ਇਹਦੇ ਨਾਲ ਹੁੰਦੀ ਆ। ਜਦੋਂ ਅਸੀਂ ਨਾਰਕੋਟਿਕ ਟ੍ਰੇਡਸ, ਜਦੋਂ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਜਦੋਂ ਇਹਦੀ ਡਿਮਾਂਡ ਨਹੀਂ ਰਹੇਗੀ ਤਾਂ ਉਹਨਾਂ ਦੀ ਮਾਰਕੀਟ ਖਤਮ ਹੋ ਜਾਏਗੀ। ਸੋ ਉਹਨਾਂ ਦੇ ਨੇਚਰਲੀ ਕੁਦਰਤੀ ਗੱਲ ਹੈ ਕਿ ਉਹ ਜਿਹੜੀ ਆ ਤੁਹਾਡੇ ਜੋ ਵੀ ਚਾਹੇ ਕਿਸੇ ਧਾਰਮਿਕ ਜਗ੍ਹਾ ਦੇ ਉੱਤੇ, ਮੰਦਰਾਂ ਦੇ ਉੱਤੇ ਜਾਂ ਗੁਰਦੁਆਰਿਆਂ ਦੇ ਉੱਤੇ, ਇਹ ਸਾਰਾ ਕੁਛ ਹੈ। ਉਹਦੇ 'ਚ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੇ ਸਾਡੇ ਬਾਰਡਰ ਦੇ ਦੂਜੇ ਪਾਸੇ ਤਾਂ ਦੁਸ਼ਮਣ ਬੈਠੇ ਹੋਏ ਆ, ਬਟ ਕਿਤੇ ਨਾ ਕਿਤੇ ਉਹਨਾਂ ਨੂੰ ਕੁਛ ਜਿਹੜੇ ਸਹਿਯੋਗ ਕਰਨ ਵਾਲੇ ਦੇਸ਼ ਦੇ ਅੰਦਰ ਵੀ ਆ, ਉਹਨਾਂ ਨੂੰ ਵੀ ਸਾਵਧਾਨ ਹੋਣਾ ਚਾਹੀਦਾ। ਕੋਈ ਨਾ ਕੋਈ ਤਾਂ ਉਹਨਾਂ ਦੇ ਨਾਲ ਕੋਆਪਰੇਟ ਕਰ ਰਿਹਾ ਨਾ। ਜੇ ਅਸੀਂ ਆਪਣੇ ਘਰ ਨੂੰ ਸੰਭਾਲਣਾ, ਪਹਿਲੀ ਗੱਲ ਤਾਂ ਇਹ ਆ, ਫਿਰ ਅਸੀਂ ਜਿਹੜੇ ਨੇਬਰ ਆ ਉਹਨਾਂ ਦੇ ਨਾਲ ਵੀ ਸਿੱਝਾਂਗੇ ਔਰ ਉਹਨਾਂ ਦਾ ਭਲਾ ਵੀ ਇਸੇ ਚੀਜ਼ 'ਚ ਹੈ। ਪਾਕਿਸਤਾਨ ਜੇ ਉਹ if they are playing with fire, ਤੇ ਉਹਨਾਂ ਦੇ ਆਪਣੇ ਘਰ 'ਚ ਵੀ ਅੱਗ ਲੱਗਦੀ ਆ, ਉੱਥੇ ਵੀ ਬਥੇਰਾ ਹੈਗਾ ਉਹ, ਉੱਥੇ ਵੀ ਸਾਰਾ ਕੁਛ ਹੋ ਰਿਹਾ।
ਸਰ, ਛੋਟੇ ਛੋਟੇ ਡਰੋਨ ਨਹੀਂ ਰੁਕ ਰਹੇ, ਕੀ ਉਸ ਦੇ ਬਾਰੇ ਕੇਂਦਰ ਦੇ ਨਾਲ ਕੋਈ ਗੱਲਬਾਤ ਹੋ ਰਹੀ ਹੈ?
ਦੇਖੋ, ਨਹੀਂ, ਕੇਂਦਰ ਦੇ ਨਾਲ ਗੱਲਬਾਤ ਤਾਂ ਹੋ ਹੀ ਰਹੀ ਹੈ, ਮੀਡੀਆ ਦੇ ਥਰੂ ਵੀ ਹੈ। ਕੇਂਦਰ ਦਾ ਫਰਜ਼ ਹੈ ਜੀ, ਜਿਹੜੀ ਇਹ ਸਾਰੀ ਟੈਕਨੋਲੋਜੀ ਹੈ ਕੇਂਦਰ ਕੋਲ ਹੈ, ਬਾਰਡਰ ਸਿਕਿਉਰਿਟੀ ਫੋਰਸ ਉਹਨਾਂ ਕੋਲ ਹੈ, ਸੈਟਲਾਈਟ ਉਹਨਾਂ ਦੇ ਕੋਲ ਹੈ। ਅਸੀਂ ਜੇ ਸਪੇਸ ਦੇ ਵਿੱਚ ਡੌਕਿੰਗ ਕਰ
ਬਾਰਡਰ ਪਾਰ ਤੋਂ ਵੱਧਦੀ ਜਾ ਰਹੀ ਹੈ।
ਇਹ ਸਵਾਲ ਤੁਹਾਨੂੰ ਕੇਂਦਰ ਦੀ ਜਿਹੜੀ ਸਰਕਾਰ ਹੈ ਉਹਨਾਂ ਨੂੰ ਪੁੱਛਣਾ ਚਾਹੀਦਾ। ਤੁਹਾਡੇ ਜਿਹੜੇ ਭਰਾ ਕੇਂਦਰ ਦਿੱਲੀ 'ਚ ਵੀ ਹੋਣਗੇ, ਉਹਨਾਂ ਨੂੰ ਪੁੱਛਣਾ ਚਾਹੀਦਾ।
ਸਰ, ਤੁਹਾਡਾ ਵੀ ਸਰਹੱਦੀ ਇਲਾਕਾ ਬਹੁਤ
ਦੇਖੋ, ਇਹ ਤਾਂ ਤੁਸੀਂ ਸਮਝਦੇ ਹੋ ਵੀ ਇਹ ਟੈਕਨੋਲੋਜੀ ਤਾਂ ਸੈਂਟਰ ਕੋਲ ਹੈ ਨਾ ਜੀ, ਜਿਹੜੀ ਵੀ ਮਤਲਬ ਡਰੋਨ ਨੂੰ ਕੰਟਰੋਲ ਕਰਨ ਵਾਲੀ ਸਾਰੀ ਟੈਕਨੋਲੋਜੀ ਪੰਜਾਬ ਸਰਕਾਰ ਤਾਂ ਆਪਣੇ ਲੈਵਲ 'ਤੇ ਕਰ ਰਹੀ ਹੈ ਸਾਰੀ, ਅਸੀਂ ਉਹਦੇ ਵਾਸਤੇ ਵੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਪੰਜਾਬ ਸਰਕਾਰ ਦੇ ਜਿਹੜੇ ਸੋਰਸਸ ਆ ਉਹ ਲਿਮਟਿਡ ਹੈ। ਤੇ ਇਹਦੇ ਵਿੱਚ ਜਿਹੜੀ ਯੂਨਾਈਟਿਡ ਨੇਸ਼ਨ ਹੈ, Office on Drug Control, Drugs and Crime ਜਿਹੜਾ ਹੈਗਾ, ਉਹ ਵੀ ਇਹਦੇ ਬਾਰੇ ਬਹੁਤ ਸਾਰੀ ਇਨਫੋਰਮੇਸ਼ਨ ਦਿੰਦੀ ਹੈ। ਮੈਂ ਉਮੀਦ ਕਰਦਾ ਕਿ ਕੇਂਦਰ ਸਰਕਾਰ ਨੂੰ ਵੀ ਉਨੇ ਹੀ ਚਿੰਤਤ ਹੋਣਗੇ ਔਰ ਜਿਹੜੀਆਂ ਡਰੋਨਸ ਆ ਉਹਨੂੰ ਰੋਕਣਗੇ ਔਰ ਦੂਜੇ ਸਟੇਟ 'ਚੋਂ ਆਉਂਦੇ ਹੋਏ ਨਸ਼ੇ ਨੂੰ ਵੀ ਰੋਕਣਗੇ ਜੀ।
ਸਿਵਲ ਹਸਪੀਟਲ ਦੇ ਵਿੱਚ ਲੰਬੇ ਸਮੇਂ ਤੋਂ ਹੀ ਨਰਸਿੰਗ ਸਟਾਫ ਦੀ ਕਮੀ ਦੇਖਣ ਨੂੰ ਮਿਲਦੀ, ਕੀ ਉਹ ਪੂਰੀ ਕਰਨ ਲਈ?
ਦੇਖੋ, ਤੁਹਾਡੇ ਸਾਹਮਣੇ ਡਾਕਟਰਸ ਦੀ ਭਰਤੀ ਹੋ ਗਈ ਹੈ। ਮੈਂ ਤਕਰੀਬਨ ਤਕਰੀਬਨ 900 ਦੇ ਕਰੀਬ ਜਿਹੜੀਆਂ ਹੈਗੀਆਂ ANM, ਜਿਹਨੂੰ ਅਸੀਂ ਮਲਟੀਪਰਪਜ਼ ਹੈਲਥ ਵਰਕਰ ਵੀ, ਉਹਨਾਂ ਦੀ ਰਿਕਰੂਟਮੈਂਟ ਹੋ ਗਈ ਹੈ। ਸਟਾਫ ਨਰਸ ਦੀ ਰਿਕਰੂਟਮੈਂਟ ਚੱਲਦੀ ਪਈ ਹੈ ਔਰ ਜਿੰਨੇ ਬਾਕੀ ਪੈਰਾਮੈਡਿਕ, ਉਹਨਾਂ ਦੀ ਰਿਕਰੂਟਮੈਂਟ ਚੱਲਦੀ ਪਈ ਹੈ। ਅਸੀਂ ਸਾਰੀ ਰਿਕਰੂਟਮੈਂਟ ਕਰ ਰਹੇ ਹਾਂ ਜੀ। ਇਹ ਸਾਰੀ ਜਿਹੜੀ ਤੁਹਾਡੀ ਹੈਗੀ ਹੈ, ਮੈਨੂੰ ਲੱਗਦਾ ਵੀ ਇਸ ਸਾਲ ਦੇ ਵਿੱਚ ਸਾਰੇ ਜਿੰਨੇ ਪੈਰਾਮੈਡਿਕਸ ਉਹਨਾਂ ਦੀ ਕਮੀ ਪੂਰੀ ਹੋ ਜਾਏਗੀ।
Thank you sir.